ਦੇਖੋ ਕੇਰਾਂ ਟਰੈਕਟਰ ਦੇਖੋ ਬਾਈ, ਉਹਨਾਂ ਨੇ ਪੂਰੀ ਰੀਝ ਲਾਤੀ। ਰੰਗ ਦੇਖੋ, ਛੱਤੀ ਸੌ ਫੋਰਡ ਬਣਾਦਾ ਪੂਰਾ ਪੂਰਾ ਮੋਡੀਫਿਕੇਸ਼ਨ ਕਰੀ ਆ ਬਾਈ ਉਹਨਾਂ ਨੇ। ਇਹ ਤੁਹਾਨੂੰ ਦੱਸ ਦਈਏ, ਅਸੀਂ ਅੱਜ ਸਰਹੰਦ ਸਾਨੀਪੁਰ ਰੋਡ ਤੇ ਖਾਨ ਮੋਟਰ ਵਾਲਿਆਂ ਕੋਲ ਆ। ਦੇਖੋ ਬਾਈ ਉਹਨਾਂ ਨੇ ਸਟੀਅਰਿੰਗ ਦੇਖੋ, ਪਹਿਲਾਂ ਤਾਂ ਸਟੀਅਰਿੰਗ ਦੀ ਗੱਲ ਕਰੀਏ, ਪੂਰਾ ਕ੍ਰੋਮ ਕਰਾਇਆ ਹੋਇਆ, ਸਿਰਾ ਗੱਲਬਾਤ ਲਓ, ਘੁੰਮਦਾ ਪੂਰਾ ਕਹਿੰਦੇ ਹਨਾ। ਤੇ ਟਾਇਰ ਦੇਖੋ, ਬੰਪਰ, ਇੰਡੀਕੇਟਰ, ਠੀਕ ਆ। ਆਹ ਦੇਖੋ ਲਿਸ਼ਕਦਾ ਪੂਰਾ ਕ੍ਰੋਮ ਕਰਾਇਆ ਹੋਇਆ, ਕੱਲੀ ਕੱਲੀ ਚੀਜ਼। ਇੱਧਰ ਦੇਖੋ ਅਲਾਏ ਦੇਖੋ, ਕਹਿੰਦਾ ਨਿਊਜ਼ੀਲੈਂਡ ਜਾਣਾ ਟਰੈਕਟਰ, ਕਹਿੰਦੇ ਫਤਿਹਗੜ੍ਹ ਸਾਹਿਬ ਤੋਂ ਨਿਊਜ਼ੀਲੈਂਡ ਜਾਣਾ ਹੈ। Punjab ਦਾ ਨਕਸ਼ਾ ਪੂਰਾ ਲਸ਼ ਲਸ਼ ਕਰਦਾ। ਅਲਾਏ ਦੇਖੋ ਟਰੈਕਟਰ ਦੀ, ਕਹਿੰਦੇ ਹਰ ਚੀਜ਼ ਇੰਪੋਰਟ ਕਰਾਈ ਹੋਈ ਆ, ਹਰ ਚੀਜ਼। ਪਰ ਹੁਣ ਇਹ ਟਰੈਕਟਰ ਐਕਸਪੋਰਟ ਹੋਣਾ, ਢਿੱਲੋਆਂ ਦੇ ਮੁੰਡੇ ਨੇ ਮੰਗਾਇਆ ਨਿਊਜ਼ੀਲੈਂਡ, ਇਹ ਮੰਗੋਵਾਲ ਵਾਲੇ ਤੋਂ। ਦੇਖੋ ਕੇਰਾਂ ਹੌਰਨ ਹੂਰਨ ਪੀਬੀ ਦਸ ਨੰਬਰ ਆ ਪੂਰਾ ਟਰੈਕਟਰ। ਲਾਈਟਾਂ ਦੇਖੋ ਬਾਈ ਕੇਰਾਂ, ਇੱਧਰ ਦੇਖੋ ਕੇਰਾਂ ਸਲੈਂਸਰ ਦੇਖੋ, ਬਣਾਇਆ ਹੋਇਆ ਨਾ ਪੂਰਾ ਘੈਂਟ, ਸਪੀਕਰ ਲੱਗੇ ਹੋਏ ਨੇ, ਪੂਰਾ ਬੂਫਰ, ਲਾਈਟਾਂ ਲੂਟਾਂ।
ਆਹ ਦੇਖੋ ਲਾਈਟ ਹੂਟਰ ਲੱਗਿਆ, ਹੂਟਰ ਵਾਲੀਆਂ ਲਾਈਟਾਂ ਲੱਗੀਆਂ ਹੋਈਆਂ। ਪਹਿਲਾਂ ਕਹਿੰਦੇ ਮੰਤਰੀਆਂ ਦੀ ਗੱਡੀਆਂ ਤੇ ਲੱਗੀਆਂ ਹੋਈਆਂ ਤੀਆਂ। ਬਾਈ ਢਿੱਲੋਂ ਨੇ ਦੇਖ ਲਓ ਟਰੈਕਟਰ ਤੇ ਲਵਾਤੀ ਹੈ, ਕਹਿੰਦਾ ਜੱਟ ਦਾ ਜਹਾਜ਼ ਆ ਇਹ। ਇਹਰਾ ਦੇਖੋ, ਇਹ ਸਾਰੀਆਂ ਪੱਤੀਆਂ ਕ੍ਰੋਮ ਕਰਾਈਆਂ ਹੋਈਆਂ। ਦੇਖੋ ਕਿਹੜਾ ਟਰਾਲੀ, ਇਹ ਤਾਂ ਦੇਖੋ ਥਾਰ ਕਟਾ ਕੇ ਪੂਰੀ ਮੋਡੀਫਿਕੇਸ਼ਨ ਕਰੀ ਹੋਈ ਆ। ਫਤਿਹਗੜ੍ਹ ਸਾਹਿਬ ਟੂ ਨਿਊਜ਼ੀਲੈਂਡ ਪੂਰੀ ਗੱਲਬਾਤ। ਟਰਾਲੀ ਦੇਖੋ ਕਿਹੜਾ, ਆਹਾ ਆਹਾ, ਆਜੋ ਕਿਹੜਾ ਤੁਹਾਨੂੰ ਦਿਖਾਈਏ। ਕਹਿੰਦੇ ਸੀਟਾਂ ਡਿਜ਼ਾਇਰ ਦੀਆਂ ਲਾਈਆਂ ਹੋਈਆਂ ਨੇ ਪੂਰੀਆਂ। ਲਓ ਲਓ ਜੀ ਬਾਈ, ਸੀਡੀ ਮੰਗੇਵਾਲ ਰਿਕਾਰਡਸ ਸਿਰਾ ਲਾਇਆ ਪਿਆ ਟਰੈਕਟਰ ਦਾ, ਗੱਲਬਾਤ ਬਣਾਈ ਪਈ ਆ ਪੂਰੀ। ਆਜੋ ਕਿਹੜਾ ਟਰਾਲੀ ਹੋਰ ਤੁਹਾਨੂੰ ਦਿਖਾਈਏ। ਹਾ ਹਾ ਹਾ, ਕਟਾ ਕੇ ਕਟਾ ਕੇ ਦੇਖੋ ਸਿਰਾ ਲਾਇਆ ਪਿਆ ਕਹਿੰਦੇ ਪੂਰਾ। ਆਹ ਉਹ punjab ਦਾ ਨਕਸ਼ਾ ਪੂਰਾ, ਵਿੱਚੋਂ punjab ਝਲਕਦਾ ਪੂਰਾ। ਪਿੰਡ ਕਬੱਡੀ ਖੇਡ ਬਾਪੂ, ਮੱਕੀ ਦੀ ਰੋਟੀ, ਗੱਭਰੂ ਮੁਟਿਆਰ, ਪੰਜ ਦਰਿਆਵਾਂ ਦੀ ਧਰਤੀ punjab. ਦੇਖੋ ਕਿਹੜਾ ਬਾਈ ਉਹਨਾਂ ਨੇ ਟਰਾਲੀ ਤੇ ਸਿਰਾ ਲਾਇਆ ਪਿਆ, ਡਬਲ ਟਾਇਰ ਟਰਾਲੀ ਬਣਾਈ ਹੋਈ ਆ। ਇਹ ਕਹਿੰਦੇ ਰਿਮ ਨੇ ਨਾ ਜਿਹੜੇ, ਇਹ ਵੀ ਕਸਟਮ ਕਰਾਏ ਹੋਏ ਨੇ। ਦੇਖੋ ਕਿਹੜਾ, ਆਹਾ ਆਹਾ, ਇਹ ਧੀਮਾਨ ਮੋਟਰ ਵਾਲੇ ਨੇ। Punjab ਦਾ ਸੱਭਿਆਚਾਰ ਪੁਰਾਣੇ, ਜਿਵੇਂ ਬਾਪੂ ਆਪਣੇ ਹਲ ਵਾਹੁੰਦੇ ਹੁੰਦੇ ਸੀ ਹਨਾ। ਕਿਹੜਾ ਸੀਡੀ ਮੰਗਵਾਲ ਢਿੱਲੋਂ ਫਾਰਮ, ਕਹਿੰਦੇ ਉੱਨੀ ਫੁੱਟਾ ਟਰਾਲੀ ਤਿਆਰ ਕਰਾਈ ਹੋਈ ਆ ਬਾਈ ਉਹਨਾਂ ਨੇ ਪੂਰੀ। ਟਰਾਲੀ ਗੱਲਬਾਤ ਐਂਡ ਬਣਾਈ ਹੋਈ ਆ। ਇੱਕੀ ਫੁੱਟੀ ਟਰਾਲੀ ਤਿਆਰ ਕਰੀ ਹੋਈ ਆ ਬਾਈ ਉਹਨਾਂ ਨੇ। ਆ ਜਾਓ ਦੇਖੋ, ਆਹਾ ਹਾ ਹਾ, ਕਿਹੜਾ ਟਰੈਕਟਰ ਨੂੰ ਦੇਖਦੇ ਤਾਂ ਅੱਖਾਂ ਹੀ ਨਹੀਂ ਭਰਦੀਆਂ ਹੈਗੀਆਂ। ਕਹਿੰਦੇ ਦੇਖੀ ਚੱਲ ਟਰੈਕਟਰ ਨੂੰ। ਤੁਸੀਂ ਵੀਡੀਓ ਦੇਖਦੇ ਹੋ, ਤੁਹਾਡਾ ਵੀ ਮਨ ਕਰਦਾ ਹੋਊਗਾ ਕਿ ਇਦਾਂ ਦਾ ਟਰੈਕਟਰ ਤਿਆਰ ਕਰਾਈਏ। ਬਾਈ ਉਹਨਾਂ ਨੇ ਸਿਰਾ ਲਾਇਆ ਪਿਆ। ਟਾਇਰ ਦੇਖ ਲਓ, ਕ੍ਰੋਮ ਦੇਖ ਲਓ, ਸਟੀਅਰਿੰਗ ਦੇਖ ਲਓ, ਸਪੀਕਰ, ਛਤਰੀ, ਸਲਾਂਸਰ, ਲਾਈਟਾਂ, ਕੋਈ ਚੀਜ਼ ਆਏ ਨਹੀਂ ਹੈਗੀ ਕਿਤੇ ਕੱਚ ਛੱਡੀ ਹੋਊਗੀ। ਰੁਪਈਆ ਪਾਣੀ ਵਾਂਗ ਬਹਾਤਾ, ਕਹਿੰਦੇ ਲੱਖਾਂ ਰੁਪਈਆ ਲਾਤਾ ਬਾਈ ਉਹਨਾਂ ਨੇ। ਆਹਾ ਹਾ ਹਾ, ਸਿਰਾ ਲਾਇਆ ਪਿਆ। ਟਰੈਕਟਰ ਦੇਖੋ ਕਿਵੇਂ ਲਿਸ਼ ਲਿਸ਼ ਕਰਦਾ। ਕਿਹੜਾ ਬਾਈ ਹੋਣੀ ਆ ਗਏ, ਬਾਈ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਬਾਈ ਉਹਨਾਂ ਨੇ ਕਿੰਨੀ ਗਰੀਜ ਲਾਈ ਆ, ਕਿੰਨਾ ਕੁ ਟਾਈਮ ਲੱਗ ਗਿਆ ਟਰੈਕਟਰ ਬਣਾਉਣ ਨੂੰ, ਟਰਾਲੀ ਤਿਆਰ ਕਰਦੇ ਆ ਉਹਨੂੰ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਹੋ ਕਿਵੇਂ ਹੋ ਬਾਈ? ਹੋਰ ਸੁਣਾਓ, ਠੀਕ ਠਾਕ ਹੋ?
ਤੁਸੀਂ ਸੁਣਾਓ ਵੀਰ ਜੀ।
ਕੌਣ ਗੱਲ ਕਰੋਗੇ ਬਾਈ ਤੁਸੀਂ ਸਾਰਿਆਂ ਚ?
ਇਹੀ ਕਰਨਗੇ ਜੀ। ਆਜੋ ਵੀਰ ਜੀ ਅੱਗੇ।
ਬਾਈ ਉਹ ਹੱਥ 'ਚ ਫੜ ਲਓ, ਚਾਹੇ ਐਂ ਫੜ ਲਓ, ਕੋਈ ਨਾ।
ਅੱਛਾ।
ਹਾਂ ਤੇ ਵੀਰੇ ਕਿੰਨਾ ਚਿਰ ਹੋ ਗਿਆ ਆਪਾਂ ਟਰੈਕਟਰ ਤਿਆਰ ਕਰਦਿਆਂ ਨੂੰ?
ਇਹਨੂੰ ਸਾਨੂੰ ਜੀ ਪੰਜ ਮਹੀਨੇ ਤੋਂ ਉੱਪਰ ਲੱਗ ਗਿਆ ਜੀ, ਸਾਢੇ ਪੰਜ ਛੇ ਮਹੀਨੇ ਦੇ ਕਰੀਬ ਸਾਨੂੰ ਸਾਰਾ ਸਮਾਂ ਲੱਗ ਗਿਆ ਜੀ ਇਹਨੂੰ ਤਿਆਰ ਕਰਨ 'ਚ।
ਅੱਛਾ ਜੀ। ਤੇ ਲੱਭਿਆ ਲੁੱਭਿਆ ਕਿਵੇਂ ਟਰੈਕਟਰ, ਸਮਾਨ ਕਿਵੇਂ ਇਕੱਠਾ ਕਰਿਆ ਸਾਰਾ?
ਤੇ ਇਹ ਸਾਰੀ ਮਿਹਨਤ ਤਾਂ ਵੈਸੇ ਤਾਂ ਹੈਗੀ ਸਾਡੇ ਮਾਮਾ ਜੀ ਸਰਦਾਰ ਅਵਤਾਰ ਸਿੰਘ ਦੀ ਜੀ, ਸਰਦਾਰ ਕਰਨਵੀਰ ਸਿੰਘ ਬਾਜਵਾ ਜੀ ਦੀ, ਸਾਡੇ ਪੇਂਟਰ ਸਰਦਾਰ ਫੈਜ਼ਾਬ ਜੀ ਜੀ, ਸਾਡੇ ਡੈਂਟਰ ਸਾਹਿਬ ਨੇ ਸ਼ਰਾਫਤ ਜੀ ਤੇ ਢੀਂਡਸਾ ਸਾਹਿਬ ਨੇ ਸਾਡੇ ਵਜ਼ੀਰ ਨਗਰ ਤੋਂ ਜੀ।
ਹਾਂਜੀ। ਹਾਂਜੀ। ਯਾਨੀ ਕਿ ਇੱਕ ਟਰੈਕਟਰ ਤੇ ਟਰਾਲੀ ਤਿਆਰ ਕਰਨ ਨੂੰ ਸਾਰਿਆਂ ਦਾ ਸਹਿਯੋਗ ਲੱਗਿਆ ਹੋਇਆ।
ਟਰੈਕਟਰ ਟਰਾਲੀ ਤਿਆਰ ਕਰਨ ਵਾਸਤੇ ਬਹੁਤ ਅਲੱਗ-ਅਲੱਗ ਥਾਵਾਂ ਤੋਂ ਅਸੀਂ ਨੇ ਸਮਾਨ ਇਕੱਠਾ ਕਰਿਆ ਜੀ।
ਹਾਂਜੀ।
ਜਿਵੇਂ ਇਹਦੇ ਟਾਇਰ ਵਗੈਰਾ ਨੇ ਜੀ, ਅਸੀਂ ਸਮਰਾਲੇ ਤੋਂ ਹੇਮ ਟਾਇਰ ਤੋਂ ਲੈ ਕੇ ਆਏ ਹਾਂ ਜੀ, ਟਰੈਕਟਰ ਦੇ ਵੀ, ਟਰਾਲੀ ਦੇ ਵੀ।
ਹਾਂਜੀ।
ਤੇ ਜਿਹੜੀ ਇਹ ਕ੍ਰੋਮ ਵਗੈਰਾ ਦਾ ਕੰਮ ਕਰਾਇਆ ਜੀ, ਅਸੀਂ ਨੇ ਬਰਨਾਲੇ ਤੋਂ ਜਾ ਕੇ ਸਮਾਨ ਲੈ ਕੇ ਆਂਦਾ ਜੀ, ਇਕੱਠਾ ਕੀਤਾ।
ਹਾਂਜੀ।
ਤੇ ਜਿਹੜੇ ਇਹਦੀ ਡੈਂਟਿੰਗ ਦਾ ਕੰਮ ਹੈ ਸਾਰਾ ਆਪਣੇ ਸਾਡੇ ਸ਼ਰਾਫਤ ਜੀ ਨੇ ਕੀਤਾ ਜੀ।
ਮਾਈਕ ਉੱਪਰ ਕਰ ਲਓ ਥੋੜਾ ਜਿਹਾ।
ਤੇ ਆ ਪੇਂਟ ਵਗੈਰਾ ਦਾ ਕੰਮ ਹੈ ਜਿਹੜਾ ਸਾਰਾ ਇਹ ਸਾਡੇ ਫੈਜ਼ਾਬ ਜੀ ਨੇ ਕੀਤਾ।
ਹੂੰ।
ਤੇ ਸਾਡਾ ਭਤੀਜਾ ਕਾਕਾ ਸੁਰੇਸ਼ ਖਾਨ ਨੇ ਵੀ ਬੜੀ ਮਿਹਨਤ ਕੀਤੀ ਹੈ ਜੀ ਇਹਦੇ ਵਾਸਤੇ।
ਠੀਕ ਹੈ ਜੀ। ਹਾਂਜੀ। ਅੱਛਾ ਜੀ।
ਤੇ ਛੇ ਮਹੀਨੇ ਸਮਝੋ ਸਾਡੀ ਟੀਮ ਨੇ ਪੂਰਾ ਲਗਾਤਾਰ ਦਿਨ ਰਾਤ ਕੰਮ ਕੀਤਾ ਜੀ, ਤਾਂ ਜਾ ਕੇ ਇਹ ਅਸੀਂ ਤਿਆਰ ਕਰ ਸਕੇ ਜੀ।
ਹਾਂ। ਕਿੰਨੇ ਕੁ ਟੀਮ ਮੈਂਬਰ ਸੀਗੇ ਤੁਹਾਡੇ?
ਅਸੀਂ ਦੇਖ ਲਓ ਜੀ, ਪੰਜ ਜਣੇ ਤਾਂ ਅਸੀਂ ਤੁਹਾਡੇ ਸਾਹਮਣੇ ਖੜੇ ਹਾਂ ਜੀ, ਦੋ ਮੈਂਬਰ ਸਾਡੇ ਟਰਾਲੀ 'ਚ ਖੜੇ ਨੇ ਜੀ, ਤੇ ਬਾਕੀ ਸਾਡਾ ਸਹਿਯੋਗ ਢਿੱਲੋਂ ਸਾਹਿਬ ਨੇ ਜੀ, ਸਰਦਾਰ ਚਰਨਜੀਤ ਸਿੰਘ ਢਿੱਲੋਂ ਜੀ, ਸਾਡੇ ਮਾਮਾ ਜੀ ਸਰਦਾਰ ਅਵਤਾਰ ਸਿੰਘ ਉਹਨਾਂ ਦੇ ਪਰਮ ਮਿੱਤਰ ਨੇ ਜੀ, ਉਹਨਾਂ ਵਾਸਤੇ ਹੀ ਤਿਆਰ ਕੀਤਾ ਜੀ।
ਹਾਂਜੀ, ਪਿਛਲੀ ਟੀਮ। ਹਾਂਜੀ। ਹਾਂਜੀ। ਠੀਕ ਹੈ ਜੀ। ਜਾਣੀ ਕਿ ਐਂ ਕਹਿ ਸਕਦੇ ਕਿ ਦਸ ਦਸ ਤੋਂ ਬਾਰਾਂ ਬੰਦਿਆਂ ਦਾ ਸੰਯੋਗ ਨਾਲ ਤਾਂ ਕਿਤੇ ਟਰਾਲੀ ਤਿਆਰ ਹੋਈ ਆ ਪੂਰੀ
ਤੇ ਹਾਂਜੀ ਬਿਲਕੁਲ
ਟਰਾਲੀ ਟਰੈਕਟਰ ਸਾਰਾ ਸਮਾਨ ਜੀ।
ਟਰੈਕਟਰ ਟਰਾਲੀ।
ਇਹ ਹਾਂ ਮਾਮਾ ਜੀ, ਤੁਸੀਂ ਦੱਸੋ।
ਅੱਛਾ ਜੀ।
ਬਸ ਜੀ ਬਸ ਬਸ, ਚਲੋ ਚਲੋ।
ਨਹੀਂ ਨਹੀਂ ਦੱਸੋ ਮਾਮਾ ਜੀ ਸਾਰਾ।
ਹਾਂਜੀ ਹਾਂਜੀ।
ਅੱਛਾ ਜੀ। ਤੇ ਟਰੈਕਟਰ ਤੋਂ ਇਹ ਨਵਾਂ ਕਿਵੇਂ?
ਟਰੈਕਟਰ ਸੈਕੰਡ ਹੈਂਡ ਹੈ ਜੀ, ਚੌਦਾਂ ਮਾਡਲ ਹੈ ਟਰੈਕਟਰ ਇਹ, ਫਾਰਮ ਟਰੈਕ
ਹਾਂਜੀ। ਅੱਛਾ ਜੀ। ਅੱਛਾ, ਫੋਰ ਛੱਤੀ ਸੌ ਉੱਤੇ ਲਿਖਿਆ ਹੈ ਜੀ।
ਤੇ ਹਾਂਜੀ ਬਣਾਇਆ ਜੀ ਛੱਤੀ ਸੌ। ਫਿਰ ਇਹ ਪੇਂਟ ਕਰਨ ਵਾਲੇ ਨੇ ਜੀ, ਉਧਰੋਂ ਡੈਂਟਿੰਗ ਕਰਨ ਵਾਲੇ ਨੇ, ਇਹ ਭਾਣਜੇ ਨੇ ਜੀ, ਦੋਏ ਤਿੰਨੇ ਤਿੰਨੇ ਨਾਲੇ ਰਹੇ ਨੇ ਜੀ ਮੇਰੇ ਲਗਾਤਾਰ, ਇਹ ਵੀ ਨਾਲ ਰਹੇ ਨੇ ਡੈਂਟਰ ਸਾਹਿਬ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂ, ਬਾਕੀ ਸਾਰਿਆਂ ਨੇ ਸਹਿਯੋਗ ਦਿੱਤਾ ਜੀ ਫੁੱਲ ਰੱਜ ਕੇ।
ਤੇ ਹਮ,
ਟਰਾਲੀਆਂ ਦੋ ਬਣੀਆਂ ਨੇ ਜੀ ਇਹ, ਤੇ ਇੱਧਰ ਧੀਮਾਨ ਟਰਾਲੀ ਵਾਲੇ ਨੇ ਜੀ, ਆਹ ਸਾਨੀਪੁਰ ਰੋਡ ਦੇ ਉੱਤੇ
ਅੱਛਾ ਜੀ।
ਤੇਜ
ਹਾਂਜੀ।
ਤੇਜ ਹਰ- ਹਰਤੇਜ ਮਿਸਤਰੀ ਜੀ,
ਹਰਤੇਜ ਮਿਸਤਰੀ।
ਅੱਛਾ ਜੀ, ਉਹਨਾਂ ਨੇ ਟਰਾਲੀ ਤਿਆਰ ਕਰੀ ਆ।
ਉਹਨਾਂ ਨੇ ਉਹਨਾਂ ਨੇ ਟਰਾਲੀਆਂ ਤਿਆਰ ਕਰੀਆਂ ਨੇ ਜੀ।
ਠੀਕ ਆ।
ਬਾਕੀ ਸਮਾਨ ਵੀ ਘਲਾੜੀ ਦਾ, ਹੋਰ ਲਟਣ ਪਟਣ ਜੋ ਕੁਛ ਵੀ ਹੈ ਜੀ, ਸਾਰਾ ਕੁਛ ਉਹਨਾਂ ਨੇ ਕਰਿਆ।
ਹੂੰ। ਇਹਦੇ ਪਰ ਟਾਇਰ ਦੇਖੀ ਜਾਂਦਾ ਸੀ, ਟਾਇਰ ਬਹੁਤ ਚੌੜੇ ਚੌੜੇ ਮੈਨੂੰ ਲੱਗਦਾ ਹੋਣਗੇ ਇਹ ਡੇਢ ਡੇਢ ਫੁੱਟ ਦੇ ਕਰੀਬ ਹੋਣਗੇ ਟਾਇਰ, ਹਨਾ ਜੀ?
ਦੇਖੋ ਜੀ, ਹਾਂ ਜੀ ਹਾਂ, ਹਾਂ ਜੀ ਹਾਂ, ਹੈਗੇ
ਚੜਾਈ 'ਚ ਹੋਊਗਾ ਪੰਦਰਾਂ ਇੰਚੀ ਟਾਇਰ ਇਹ।
ਹਾਂਜੀ, ਹੋਊਗਾ ਨਹੀਂ ਪੰਦਰਾਂ ਹਾਂ, ਪੰਦਰਾਂ ਇੰਚੀ ਹੋਊਗਾ ਟਾਇਰ ਜੀ ਇਹ।
ਹਾਂ, ਟਰਾ- ਟਰਾਲੀ ਵਾਲਾ ਪੰਦਰਾਂ ਇੰਚ।
ਹਾਂਜੀ।
ਇਹ ਟਾਇਰ ਅਸੀਂ ਸਮਰਾਲੇ ਤੋਂ ਹੇਮ ਟਾਇਰ ਤੋਂ ਪਵਾਏ ਨੇ ਜੀ। ਇਹ ਉਹਨਾਂ ਨੇ ਸਾਨੂੰ ਲਾਏ ਟਾਇਰ, ਟਰਾਲੀ ਦੇ ਟਾਇਰ ਇਹ ਸਾਰੇ ਉਹਨਾਂ ਨੇ ਪਵਾ ਕੇ ਦਿੱਤੇ ਨੇ ਸਾਨੂੰ।
ਹੂੰ। ਅੱਛਾ ਜੀ। ਇਹ ਲਾਏ ਲੂਏ ਦਾ ਕਿਵੇਂ ਕਰਿਆ ਕੀ?
ਇਹ ਲਾਏ ਅਸੀਂ ਲੋਕਾਂ ਨੇ ਦੇਖੇ ਸੀ ਪਾਏ ਹੋਏ, ਪਰ ਅਸੀਂ ਕਿਹਾ ਵੀ ਅਲੱਗ ਜਿਹਾ ਕਨਸੈਪਟ ਕਰਨਾ, ਇਸ ਕਰਕੇ ਅਸੀਂ ਇਹ ਲਾਏ ਪਵਾਇਆ ਸੀ, ਦੂਜੇ ਲਾਏ ਨਹੀਂ ਪਵਾਏ।
ਹਾਂਜੀ ਹਾਂਜੀ।
ਤੇ ਉਹਦੇ ਨਾਲ ਕ੍ਰੋਮ ਜਿਹੜਾ ਕੀਤਾ ਸੀ ਸਾਰਾ ਪਿੱਛੇ ਦਾ ਟਾਇਰ 'ਚ ਕ੍ਰੋਮ ਕੀਤਾ ਟਰਾਲੀ।
ਠੀਕ ਹੈ ਜੀ। ਹਾਂਜੀ, ਕ੍ਰੋਮ ਦੀਆਂ ਪਲੇਟਾਂ ਪਾਈਆਂ ਹੋਈਆਂ ਹਨਾ।
ਹਾਂਜੀ ਇਹ ਹਾਂਜੀ ਇਹ ਸਾਰੇ ਲੋਕ ਪਾਉਂਦੇ ਸੀ, ਪਰ ਇਹ ਬੜਾ ਹੈਵੀ ਉੱਥੋਂ ਕਰਾ ਕੇ ਲਿਆਏ ਸੀ ਬਰਨਾਲੇ ਤੋਂ ਤਿਆਰ ਸੀ ਸਾਰੇ।
ਅੱਛਾ ਜੀ। ਜਿਵੇਂ ਮੈਂ ਦੇਖੀ ਜਾਂਦਾ ਸੀ ਆ ਕਸਟਮ ਕਰਿਆ ਹੋਇਆ ਹਨਾ, ਇਹਦੇ ਵਿੱਚ
ਹਾਂਜੀ ਵੀਰ ਜੀ।
ਆ punjab ਬਣਾਇਆ ਹੋਇਆ ਆ ਆਪਣਾ, ਨਿਊਜ਼ੀਲੈਂਡ ਲਿਖਿਆ ਹੋਇਆ ਮੰਗੇ ਵਾਲ।
ਹਾਂਜੀ, ਇਹ ਜਿੱਥੇ ਵੀਰ ਜੀ ਹੁਣ ਕੋਈ ਹਾਂ ਜਾਣਾ ਨਾ, ਚਰਨਜੀਤ ਸਿੰਘ ਚਰਨਜੀਤ ਸਿੰਘ ਕੋਲ ਜਾਣਾ, ਮੰਗੇ ਉਹਨਾਂ ਦਾ ਪਿੰਡ ਹੈ ਸਰ ਢਿੱਲੋਂ ਸਾਹਿਬ ਦਾ ਜੀ, ਇਹ ਉਹਨਾਂ ਕੋਲ ਜਾਣੀ ਹੈ ਟਰਾਲੀ ਉੱਥੇ।
ਹਾਂਜੀ
ਇਹ ਉਹਦੇ ਕਰਕੇ ਸਾਰਾ ਕਨਸੈਪਟ ਉੱਦਾਂ ਹੀ ਤਿਆਰ ਕੀਤਾ ਉਹਨਾਂ ਵਾਸਤੇ।
ਹਾਂਜੀ।
ਆ ਉਹਨਾਂ ਦੀ ਪੋਤੀ ਦੀ ਫੋਟੋ ਹੈ ਜੀ।
ਅੱਛਾ ਜੀ।
ਸਟੀਰੀਓ ਸਿਸਟਮ ਲੱਗਿਆ ਸੀ ਵਜ਼ੀਰਾਬਾਦ ਵਾਲਿਆਂ ਕੋਲੋਂ, ਜੋ ਜੋਤੀ ਇਹ ਵਜ਼ੀਰਾਬਾਦ ਤੋਂ ਲੱਗਿਆ ਸੀ, ਤੇ ਨਾਲ ਹੀ ਆਪਣੇ ਸਰਹੰਦ ਵਜ਼ੀਰਾਬਾਦ ਵਾਲੇ ਦੁਕਾਨ ਵਾਲੇ ਉਹਨਾਂ ਕੋਲ ਲੱਗਿਆ ਸੀ ਸਟੀਰੀਓ।
ਅੱਛਾ ਜੀ।
ਤੇ ਆ ਪਿਛਲੇ ਟਰਾਲੀ ਦੇ ਟਾਇਰ ਇਹ ਸਾਰੇ ਵੀ ਉਹਨਾਂ ਕੋਲ ਪਿਆ, ਹੇਮ ਟਾਇਰਸ ਕੋਲ ਪਿਆ ਜੀ।
ਹਾਂ।
ਤੇ ਸੀਟਾਂ ਇਹਦੇ ਸਾਰੀਆਂ ਸਵਿਫਟ ਡਿਜ਼ਾਇਰ ਲੱਗੀਆਂ ਜੀ।
ਅੱਛਾ ਜੀ, ਜਿਵੇਂ ਸੀਟਾਂ ਸੂਟਾਂ ਤਿਆਰ ਕਰੀਆਂ ਹੋਈਆਂ ਇਹਨੇ ਬਾਈ ਉਹਨਾਂ ਨੇ, ਟਰਾਲੀ ਕਾਹਦੇ ਲਈ ਤਿਆਰ ਕਰੀ ਹੈ ਜਿਵੇਂ?
ਇਹ ਟਰਾਲੀ ਅਸਲ ਤਾਂ ਵੀਰ ਉਹਨਾਂ ਨੇ ਨਗਰ ਕੀਰਤਨ ਵਾਸਤੇ ਜ਼ਿਆਦਾ ਕੀਤੀ ਹੈ ਵੀ ਜੇ ਉੱਥੇ ਕੋਈ ਸੰਗਤ ਨੂੰ ਲੋੜ ਹੈ, ਕੋਈ ਵੀ ਟਰਾਲੀ ਲੈ ਕੇ ਜਾ ਸਕਦਾ ਆਪਣੀ, ਵੀ ਉਹਨਾਂ ਨੇ ਧਾਰਮਿਕ ਭਾਵਨਾ ਕਰਕੇ ਇਹ ਤਿਆਰ ਕੀਤੀ ਹੈ ਟਰਾਲੀ।
ਹਾਂਜੀ। ਠੀਕ ਹੈ ਜੀ। ਠੀਕ ਆ। ਹੋਰ ਇਹਦੇ ਨਾਲ ਕੀ ਕੀ ਸਮਾਨ ਤੁਸੀਂ ਬਣਾਇਆ?
ਇਹਦੇ ਨਾਲ ਇੱਕ ਤਾਂ ਟਰਾਲੀ ਹੈ ਜੀ, ਦੋ ਟਰਾਲੀਆਂ ਨੇ ਜੀ, ਟਰੈਕਟਰ ਹੈ, ਘਲਾੜੀ ਹੈ ਜੀ, ਹਾਲ ਹੈ ਜੀ, ਉਹਨਾਂ ਦਾ ਕਾਫੀ ਕੁਛ ਹੈ, ਮੋਟਰਸਾਈਕਲ ਹੈ, ਸਕੂਟਰ ਹੈ, ਕਾਫੀ ਕੁਝ ਭੇਜਣਾ ਉਹਨਾਂ ਦਾ ਜੀ।
ਹਾਂਜੀ ਹਾਂਜੀ। ਅੱਛਾ, ਜਾਣੀ ਕਿ ਉਹ ਸ਼ੌਂਕੀ ਪੂਰੇ ਨੇ ਹਨਾ।
ਕੁਛ ਤੋਂ ਹਾਂ ਹਾਂ ਕੁਝ ਪਿੱਤਲ ਦੇ ਭਾਂਡੇ ਲੈ ਕੇ ਚੱਲੇ ਨੇ ਸਮਰਾਲੇ ਤੋਂ, ਇੱਥੋਂ ਮੇਰੇ ਕੋਟਲੇ ਤੋਂ ਜੀ, ਉਹ ਉਹ ਵੀ ਨਾਲ ਭੇਜਣੇ ਆ ਜੀ ਆਪਾਂ ਉਹਨਾਂ ਨੂੰ।
ਹੂੰ। ਠੀਕ ਹੈ। ਤੇ ਕਿੰਨਾ ਕੁ ਖਰਚਾ ਆ ਗਿਆ ਹੁਣ ਇਹਦੇ ਤੇ ਅਪਰੋਕਸ?
ਖਰਚਾ ਵੀ ਜੀ ਸਾਰੇ ਸਮਾਨ ਦੇ ਉੱਪਰ ਲੱਗ ਗਿਆ ਵੀਹ ਤੋਂ ਪੱਚੀ ਕੁ ਲੱਖ ਰੁਪਏ ਦੇ।
ਵਿੱਚ ਹਲ ਹੋਲ ਘਲਾੜੀ ਘਲੂੜੀ ਸਾਰਾ ਕੁਝ ਪਾ ਕੇ।
ਹਾਂਜੀ, ਵਿੱਚ ਹਾਲ ਵਿੱਚ ਟਰੈਕਟਰ ਟਰਾਲੀ ਜੀ, ਇਹ ਸਾਰਾ ਕੁਝ ਲੱਗ ਗਿਆ ਪੱਚੀ ਛੱਬੀ ਕੁ ਲੱਖ ਰੁਪਏ ਉਹਨਾਂ ਦਾ ਜੀ।
ਹੂੰ। ਠੀਕ ਆ ਬਾਈ, ਮੈਂ ਆ ਦੇਖੀ ਜਾਂਦਾ ਸੀ ਹਨਾ, ਜਿਵੇਂ ਆ ਦੇਖੋ ਥਾਰ ਹਨਾ, ਥਾਰ ਇਧਰਲੇ ਪਾਸੇ, ਪਰਲੇ ਪਾਸੇ ਟਰੈਕਟਰ ਨੇ, ਹਲ ਨੇ।
ਹਾਂਜੀ ਹਾਂ ਵੀਰ ਜੀ। ਹਾਂਜੀ ਵੀਰ ਜੀ, ਇਹ ਸਾਰਾ ਕਨਸੈਪਟ ਸਰਦਾਰ ਹਰਤੇਜ ਸਿੰਘ ਮਿਸਤਰੀ ਨੇ ਕਿਹਾ ਸੀਗਾ ਵੀ ਇੱਦਾਂ ਆਪਾਂ ਤਿਆਰ ਕਰਨੀ ਹੈ ਜੀ, ਇਹ ਉਹਨਾਂ ਦੇ ਸੰਯੋਗ ਦੇ ਨਾਲ ਇਹ ਤਿਆਰ ਹੋਈ ਹੈ ਜੀ ਸਾਰੀ ਟਰਾਲੀ
ਹਾਂਜੀ। ਠੀਕ ਆ। ਆ ਦੇਖੋ ਬਾਈ, ਕਿਹੜਾ ਜੁੱਤੀ ਝਾੜ ਕੇ, ਜੁੱਤੀ ਝਾੜ ਕੇ ਚੜੀ ਮੁਟਿਆਰੇ ਗੱਡੀ ਆ ਸ਼ਕੀਨ ਜੱਟ ਦੀ।
ਝਾੜ ਕੇ। ਹਾਂਜੀ ਹਾਂ, ਆਹ ਦੇਖੋ ਜੀ, ਤੁਸੀਂ ਵੀਰ ਜੀ ਖੋਲੋਗੇ ਨਾਲ ਇਹ ਥੱਲੇ ਆ ਜਾਊਗਾ ਜੀ, ਵੀ ਕਿਸੇ ਨੂੰ ਤੰਗੀ ਨਾ ਪਏ ਜੀ। ਆਹ ਦੇਖੋ,
ਕਿਆ ਬਾਤ ਹੈ ਬਾਈ, ਕਹਿੰਦੇ ਪੂਰੀ ਪੌੜੀ ਬਣਾਈ ਹੋਈ ਆ, ਕਿਸੇ ਬਜ਼ੁਰਗ ਨੂੰ ਹੋਰ ਕਿਸੇ ਤੰਗ ਨਾ ਹੋਵੇ ਕੋਈ।
ਠੀਕ ਹੈ ਜੀ। ਹਾਂਜੀ ਹਾਂ, ਪੌੜੀ ਬਣਾ ਕੇ ਚੜ੍ਹਨ ਵਾਸਤੇ ਕੋਈ ਦਿੱਕਤ ਨਾ ਹਾਂਜੀ ਤੱਕ ਆਵੇ ਨਾ ਜੀ। ਠੀਕ ਹੈ ਜੀ, ਫਿਰ ਇਹ ਨਾਲ ਦੀ ਨਾਲ ਬੰਦ ਕਰਕੇ
ਠੀਕ ਆ ਬਾਈ। ਹੋਰ ਬਾਈ ਆਹ ਟਾਇਰ ਤੁਸੀਂ ਦੱਸਿਆ?
ਇਹ ਵੀ ਇਹ ਵੀ ਟਾਇਰ ਬੀ ਕੇ ਟੀ ਵਾਲੇ ਤੋਂ ਉਹਨਾਂ ਕੋਲ ਪਏ ਨੇ ਸਮਰਾਲੇ ਵਾਲਿਆਂ ਕੋਲ ਜੀ।
ਹੂੰ
ਇਹ ਸਿਰਫ ਤਾਂ ਟਾਇਰ ਨੇ ਵੀ ਨੀਵੇਂ ਚੜ੍ਹਨਾ ਉਤਰਨਾ ਸੌਖਾ ਰਹੇ ਜੀ, ਇਹ ਤਾਂ ਕਰਕੇ ਚਾਰ ਕੋਈ ਟਰਾਲੀ ਲੰਬੀ ਬਹੁਤ, ਚੌਵੀ ਫੁੱਟ ਦੀ ਟਰਾਲੀ ਹੈ ਜੀ ਇਹ।
ਹੂੰ। ਅੱਛਾ, ਤੁਸੀਂ ਰਿਮਾਂ ਬਾਰੇ ਦੱਸਦੇ ਸੀਗੇ ਕਿਵੇਂ?
ਰਿਮ ਅਸੀਂ ਪਟਿਆਲੇ ਤੋਂ ਤਿਆਰ ਕਰਾਏ ਨੇ ਜੀ।
ਅੱਛਾ, ਖੁਦ ਬਣਵਾਏ ਨੇ ਇਹ ਰਿਮ
ਹਾਂਜੀ, ਖੁਦ ਤਿਆਰ ਕਰਾਏ ਨੇ ਜੀ, ਹੈਵੀ ਰਿਮ ਤਿਆਰ ਕਰਾਏ ਨੇ, ਪਟਿਆਲੇ ਤੋਂ ਕਰਾਏ ਨੇ ਜੀ।
ਪੂਰੇ ਕਸਟਮ ਵਾਲੇ ਹੈ ਜੀ।
ਹਾਂਜੀ ਹਾਂ,
ਠੀਕ ਆ ਬਾਈ, ਹਨਾ ਪੂਰੀ ਰੀਝ ਲਾਈ ਹੋਈ ਆ ਬਾਈ ਉਹਨਾਂ ਨੇ। ਬਾਈ ਕੋਈ ਮੈਨੂੰ ਤਾਂ ਨਹੀਂ ਲੱਗਦਾ ਕੋਈ ਵਿੱਚ ਕੱਚ ਰਹਿ ਗਈ ਹੋਣੀ ਆ ਹੁਣ ਤੱਕ। ਹਾਂ।
ਸਾਡੇ ਵੱਲੋਂ ਤਾਂ ਕੋਈ ਨਹੀਂ ਜੇ, ਬਾਕੀ ਤੁਸੀਂ ਦੇਖੋ, ਅਸੀਂ ਤਾਂ ਆਪਣੇ ਵੱਲੋਂ ਪੂਰੀ ਰੀਝ ਲਾਈ ਹੈ ਜੀ। ਇਹਦੇ ਉੱਪਰ ਛੱਤ ਵੀ ਤਿਆਰ ਕਰਨੀ ਹੈ ਜੀ, ਉਹ ਵੀ ਤਿਆਰ ਹੈ ਕੰਟੇਨਰ ਦੇ ਕੰਟੇਨਰ ਹਾਂ, ਉਹ ਸਟੀਲ ਦੇ ਪਾਈਪਸ ਨੇ, ਉੱਪਰ ਛੱਤ ਲੱਗਣੀ ਹੈ ਜੀ।
ਅੱਛਾ, ਉੱਪਰ ਛੱਤ ਲਾਉਣੀ ਆ। ਕਿੰਨਾ ਕੁ ਟਾਈਮ ਲੱਗ ਗਿਆ ਰੰਗ ਕਰਦੇ ਨੂੰ?
ਟਾਈਮ ਤਾਂ ਇਹਨੂੰ ਤਕਰੀਬਨ ਲੱਗ ਹੀ ਗਏ ਦੋ ਤਿੰਨ ਮਹੀਨੇ ਜੀ।
ਹਾਂਜੀ।
ਪੈਂਟ ਪੁੰਟ ਕਰਨ ਨੂੰ, ਸਾਫ ਸਫਾਈਆਂ ਕਰਨ ਨੂੰ, ਵਧੀਆ ਜਿਹੜਾ ਸਿਰੇ ਦਾ ਰੰਗ ਹੈ ਜੀ, ਟੂਕੇ ਦਾ ਰੰਗ, ਉਹ ਰੰਗ ਕਰਿਆ ਜੀ ਇਹਨੂੰ।
ਹੂੰ। ਅੱਛਾ ਜੀ।
ਸਾਰੇ ਮਤਲਬ ਜਿੰਨੇ ਹੈਗੇ ਨੇ, ਮਤਲਬ ਸਾਰਿਆਂ ਨੇ ਜੀ ਮਿਹਨਤ ਨਾਲ, ਦਿਲ ਨਾਲ ਕੰਮ ਕਰਿਆ, ਵਧੀਆ ਤਰੀਕੇ ਨਾਲ ਕੰਮ ਕਰਿਆ ਜੀ।
ਜੋ ਵੀ ਮਤਲਬ ਇਹਦਾ ਕੋਈ ਵੀ ਫਿਟਿੰਗ ਹੈ, ਸੀਟਾਂ ਦੀ ਫਿਟਿੰਗ ਲਾ ਲਓ, ਕੋਈ ਇਹਦੇ ਵਿੱਚ ਇਹ ਨਹੀਂ ਹੈ ਕਿ ਕੋਈ ਚਾਲੂ ਕੰਮ ਕਰਿਆ, ਪ੍ਰੋਪਰ ਜੈਨੂਅਨ ਕੰਮ ਕਰਿਆ ਜੀ ਸਾਰਾ।
ਹੂੰ। ਇਹ ਟੂ ਕੇ ਮੈਨੂੰ ਲੱਗਦਾ ਰੰਗ ਜਿਹੜਾ ਗੱਡੀਆਂ ਨੂੰ ਹੁੰਦਾ ਉਹੀ ਹੈ ਇਹ।
ਹਾਂਜੀ ਹਾਂ, ਜਿਹੜੇ ਕਾਰਾਂ ਨੂੰ ਰੰਗ ਹੁੰਦਾ ਜੀ, ਇਹ ਉਹੀ ਰੰਗ ਕਰਿਆ।
ਹਾਂਜੀ।
ਕੋਈ ਇਹਦੇ ਵਿੱਚ ਆਮ ਰੰਗ ਨਹੀਂ ਹੈਗਾ ਜੀ, ਇਹ ਸਪੈਸ਼ਲ ਸਾਰਾ ਕੁਝ ਇਹਨੂੰ ਜੋ ਏ ਟੂ ਜ਼ੈਡ ਜੋ ਵੀ ਹੋਇਆ ਕੰਪਨੀ ਦਾ ਹੀ ਸਮਾਨ ਲੱਗ ਗਿਆ।
ਠੀਕ ਹੈ ਜੀ। ਹੂੰ
ਭਾਵੇਂ ਉਹਦੇ ਵਿੱਚ ਤੁਸੀਂ ਲੋਹਾ ਲਾ ਲਓ, ਭਾਵੇਂ ਸੀਟਾਂ ਲਾ ਲਓ, ਭਾਵੇਂ ਰੰਗ ਲਾ ਲਓ, ਟਾਇਰ ਲਾ ਲਓ, ਕੋਈ ਵੀ ਚੀਜ਼ ਲਾ ਲਓ ਜੀ,
ਹੂੰ। ਸਾਰੀਆਂ ਓਰੀਜਨਲ ਲੱਗੀਆਂ ਨੇ।
ਪ੍ਰੋਪਰ ਓਰੀਜਨਲ ਚੀਜ਼ਾਂ ਲੱਗੀਆਂ ਤਾਂ ਪੂਰੀ ਪ੍ਰੋਪਰ ਫਿਟਿੰਗ ਦੇ ਨਾਲ ਲੱਗੀਆਂ ਨੇ ਜੀ।
ਕੱਲ੍ਹ ਨੂੰ ਕੋਈ ਦਿੱਕਤ ਨਹੀਂ ਆਊਗੀ ਕਿਸੇ ਚੀਜ਼ 'ਚ।
ਹਾਂਜੀ।
ਕੋਈ ਇਹ ਨਹੀਂ ਹੈ ਕਿ ਕਿ ਜੁਗਾੜ ਕਰਿਆ ਜੀ।
ਹੂੰ।
ਪ੍ਰੋਪਰ ਜਿਵੇਂ ਕਿ ਮਤਲਬ ਕਾਰਾਂ ਦਾ ਕੰਮ ਹੁੰਦਾ ਉਸ ਤਰ੍ਹਾਂ ਇਹ ਜਿਹੜੀ ਟਰਾਲੀ ਹੈ ਇਸ ਤਰ੍ਹਾਂ ਤਿਆਰ ਕਰੀ ਹੈ ਜੀ ਇਹ।
ਅੱਜ ਜਿਵੇਂ ਤੁਸੀਂ ਗੱਡੀ ਦੀਆਂ ਸੀਟਾਂ ਲਾਈਆਂ ਹਨਾ, ਇਹਦਾ ਸੀਟ ਅੱਗੇ ਪਿੱਛੇ ਵੀ ਹੁੰਦੀ ਜਿਵੇਂ ਆਪਾਂ ਗੱਡੀ 'ਚ ਬਹਿਣ ਵੇਲੇ ਕਰਦੇ ਆ?
ਹਾਂਜੀ, ਬਿਲਕੁਲ ਹੋਊਗੀ ਜੀ। ਇਹਦੀ ਜਿਹੜੀ ਪਿੱਠ ਹੈ ਜੀ ਉਹ ਵੀ ਅੱਗੇ ਪਿੱਛੇ ਹੋਊਗੀ ਜੀ, ਸੀਟ ਦੀ ਜਿਹੜੀ ਅੱਗੇ ਪਿੱਛੇ ਹੋਊਗੀ, ਜਿਵੇਂ ਆਪਾਂ ਕਾਰ ਦੇ ਵਿੱਚ ਕਰਦੇ ਹਾਂ ਜੀ, ਜਿਵੇਂ ਲਗਜ਼ਰੀ ਕਾਰ ਦੇ ਵਿੱਚ ਜੋ ਆਪਾਂ ਸੀਟ ਪਿੱਛੇ ਕਰ ਲੈਂਦੇ, ਅੱਗੇ ਕਰ ਲੈਂਦੇ, ਸਾਰਾ ਕੁਝ ਉਸ ਤਰ੍ਹਾਂ ਹੀ ਵਰਕਿੰਗ ਹੈ ਜੀ ਇਹ।
ਹਾਂਜੀ। ਹਾਂਜੀ।
ਉੱਦਾਂ ਹੀ ਸੀਟ ਬੈਲਟ ਸਾਰਾ ਕੰਮ ਉੱਦਾਂ ਹੀ ਕਰਦੀ ਹੈ
ਠੀਕ ਹੈ ਜੀ।
ਸੀਟ ਬੈਲਟਾਂ ਵਗੈਰਾ,
ਬਸ।
ਅੱਛਾ, ਸੀਟ ਬੈਲਟ ਵੀ ਲੱਗਦੀ ਹੈ ਇਹ 'ਚ?
ਹਾਂ ਜੀ ਹਾਂ, ਸਾਰਾ ਉੱਦਾਂ ਹੀ ਵਰਕ ਕਰਦੀ ਹੈ ਜੀ।
ਹਾਂਜੀ ਹਾਂ, ਸੀਟ ਬੈਲਟ ਵੀ ਪ੍ਰੋਪਰ ਲੱਗਦੀ ਹੈ ਜੀ।
ਆ ਕਿ ਸੇਫਟੀ ਦਾ ਵੀ ਪੂਰਾ ਧਿਆਨ ਰੱਖਿਆ ਹੋਇਆ ਹੈ ਜੀ।
ਬਿਲਕੁਲ ਜੀ ਬਿਲਕੁਲ, ਸੇਫਟੀ ਜ਼ਰੂਰੀ ਹੈ ਨਾ ਜੀ
ਕੱਲ੍ਹ ਨੂੰ ਕਿਸੇ ਚੀਜ਼ ਦੀ
ਹਾਂ
ਆਪਣੇ ਤੌਰ
ਦਿੱਕਤ ਨਾ ਆਵੇ।
ਹੂੰ
ਕੱਲ੍ਹ ਨੂੰ ਕੋਈ ਉੱਥੇ ਜਾ ਕੇ ਬਾਹਰ ਕੋਈ ਪ੍ਰੋਬਲਮ ਨਾ ਆਵੇ, ਸੇਫਟੀ ਜ਼ਰੂਰੀ ਹੈ ਜੀ ਸੀਟ ਦੀ। ਜੋ ਹੈ ਇਹਨੂੰ ਪ੍ਰੋਪਰ ਜੋ ਹੈ ਕਰਨ ਵਾਸਤੇ ਜੋ ਹੈ ਕੋਈ ਅਸੀਂ ਇਹਦੇ ਵਿੱਚ ਕਮੀ ਛੱਡੀ ਨਹੀਂ ਆਪਣੇ ਵੱਲੋਂ ਜੀ।
ਹੂੰ। ਬਾਈ ਜਿਵੇਂ ਇਹ ਹੈਵੀ ਬਣਾਈ ਹੋਈ ਆ, ਇਹ ਉਹ ਤਾਂ ਨਹੀਂ ਪਲਟਦੀ ਪਲਟਦੀ ਜਿਵੇਂ ਮਾੜਾ ਮੋਟਾ?
ਨਹੀਂ ਬ੍ਰਦਰ, ਪਲਟਣੀ ਤਾਂ ਕਿੱਥੋਂ ਜੀ, ਇਹ ਜੋ ਹੈ ਚਾਰ ਟਾਇਰ ਲਾਏ ਹੋਏ ਨੇ ਤਾਂ ਹੀ
ਤਾਂ ਹੀ ਚਾਰ ਟਾਇਰ ਲਾਏ।
ਹਾਂਜੀ।
ਨੀਵੇਂ ਟਾਇਰ ਲਾਏ ਹੋਏ ਨੇ, ਇੱਕ ਵੱਡੇ ਟਾਇਰ ਜਿਹੜੇ ਲਾਏ ਹੋਏ ਨੇ ਚਾਰ, ਇਹ ਤਾਂ ਹੀ ਲਾਏ ਹੋਏ ਨੇ ਕਿ ਤਾਂ ਕਿ ਇਹਨੂੰ ਕੋਈ ਨੁਕਸਾਨ ਨਾ ਹੋਵੇ ਜੀ।
ਹੂੰ। ਘੁੰਮਦੀ ਨਹੀਂ ਕਿਤੇ ਬਸ ਇਹਨੂੰ।
ਕੱਲ੍ਹ ਨੂੰ ਕੋਈ ਝੋਲ ਨਹੀਂ ਮਾਰਨੀ।
ਤੁਸੀਂ ਇਹਦੇ ਵਿੱਚ ਬਹਿ ਕੇ ਦੇਖਿਓ ਜੀ, ਕਾਰ ਨੂੰ ਵੀ ਫੇਲ ਕਰੂਗੀ, ਤੁਹਾਨੂੰ ਇਹ ਨਹੀਂ ਮਹਿਸੂਸ ਹੋਊਗਾ ਕਿ ਆਪਾਂ ਟਰਾਲੀ ਦੇ ਵਿੱਚ ਬੈਠੇ ਹਾਂ।
ਅੱਛਾ ਜੀ। ਇਹ 'ਚ ਸ਼ੋਕਰ ਆ ਕਿ ਕ- ਅਹ ਕ- ਕਮਾਣੀਆਂ ਪਾਈਆਂ ਹੋਈਆਂ ਨੇ?
ਇਹ ਸਿੰਪਲ ਹੈ।
ਨਹੀਂ ਜੀ ਨਹੀਂ, ਇਹ ਸਿੰਪਲ ਹੈ ਜੀ, ਕੋਈ ਇਹਦੇ ਵਿੱਚ ਸੌਕਰ ਨਹੀਂ, ਕੋਈ ਕਮਾਣੀ ਨਹੀਂ ਹੈਗੀ ਜੀ।
ਹਾਂਜੀ। ਹਾਂਜੀ।
ਜਿਹੜੇ ਇਹਦੇ ਹਿੱਸੇ ਹਨ ਤੇ ਪ੍ਰੋਪਰ ਉਹੀ ਨੇ ਜੀ।
ਠੀਕ ਹੈ ਜੀ।
ਤੁਸੀਂ ਇਹ ਕਹੋਗੇ ਕਿ ਅਸੀਂ ਤਾਂ ਕਾਰ ਨੂੰ ਵੀ ਫੇਲ ਕਰੂਗੀ ਪ੍ਰੋਪਰ, ਮਤਲਬ ਜਦ ਮਹਿਸੂਸ ਨਹੀਂ ਹੋਊਗਾ ਜੀ, ਬਿਲਕੁਲ ਵੀ ਮਹਿਸੂਸ, ਇੱਕ ਪਰਸੈਂਟ ਵੀ ਮਹਿਸੂਸ ਨਹੀਂ ਹੋਊਗਾ ਕਿ ਇਹਦੇ ਵਿੱਚ ਜੋ ਹੈ ਆਪਾਂ ਟਰਾਲੀ 'ਚ ਬੈਠੇ ਹਾਂ।
ਅੱਛਾ, ਬੰਦਾ ਵਿੱਚ ਬੈਠਾ ਬੰਦੇ ਨੂੰ ਪਤਾ ਨਹੀਂ ਲੱਗਦਾ, ਹਿੱਲਦਾ ਨਹੀਂ। ਠੀਕ ਆ ਬਾਈ। ਹੋਰ ਬਾਈ ਜੀ?
ਇੱਕ ਨਾਉ ਦੀ ਟਰਾਲੀ ਹੈ ਜੀ, ਪ੍ਰੋਪਰ ਦਾ ਜਿਹੜੀ ਚੀਜ਼ ਹੈ ਜੈਨੂਅਨ ਤਰੀਕੇ ਨਾਲ, ਜਿਵੇਂ ਲਗਜ਼ਰੀ ਗੱਡੀ ਹੁੰਦੀ ਉਹ ਕੰਮ ਹੈ ਜੀ ਇਹਦੇ ਵਿੱਚ।
ਹਾਂਜੀ। ਠੀਕ ਹੈ ਜੀ ਬਾਈ। ਬਾਈ ਹੁਣ ਇਹ ਭੇਜਣੀ ਕਿੱਥੇ ਆ?
ਇਹ ਨਿਊਜ਼ੀਲੈਂਡ ਜਾਣੀ ਹੈ ਜੀ।
ਨਿਊਜ਼ੀਲੈਂਡ।
ਹਾਂਜੀ,
ਇਹਦਾ ਫਿਰ ਨਿਊਜ਼ੀਲੈਂਡ ਦਾ ਕਿਵੇਂ ਲੱਭਿਆ ਹਨਾ ਆਪਣਾ, ਕਿਵੇਂ ਭੇਜਣੀ ਆ?
ਦੇਖੋ ਭੇਜਣ ਨੂੰ ਤਾਂ ਦੇਖੋ ਜਦ ਬੰਦਾ ਕੰਮ ਕਰਦਾ, ਕੋਈ ਵੀ ਕੰਮ ਕਰਦਾ ਜੀ, ਰੱਬ ਉਹਦਾ ਹਰ ਬੰਦੇ ਦਾ ਇੱਕ ਦੂਜੇ ਨਾਲ ਦਰ- ਜਰੀਆ ਬਣਾ ਦਿੰਦਾ ਜੀ।
ਹਾਂਜੀ। ਹਾਂਜੀ, ਰਾਹ ਬਣਦੇ ਜਾਂਦੇ ਆ।
ਠੀਕ ਹੈ ਨੀ, ਰਾਹ ਬਣ ਜਾਂਦੇ ਨੇ ਜੀ। ਇਹ ਹੁਣ ਜਾਣ ਦਾ ਵੀ ਰਾਹ ਹੋ ਗਿਆ ਜੀ, ਤਿਆਰ ਹੋਣ ਦਾ ਵੀ ਹੋ ਗਿਆ। ਜਿਹੜੇ ਉੱਥੇ ਆਪਣੇ ਭਰਾ ਨੇ ਜੀ, ਉਹ ਜਿਹਨਾਂ ਕੋਲ ਜਾਣੇ ਉਹ ਵੀ ਆਪਣੇ ਭਰਾ ਨੇ ਜੀ।
ਹੂੰ ਹੂੰ। ਅੱਛਾ ਜੀ।
ਠੀਕ ਹੈ ਨਹੀਂ ਜੀ, ਜਾਣ ਦਾ ਇੱਥੋਂ ਦੇਖੋ ਤੁਹਾਡੇ ਸਾਹਮਣੇ ਸਾਰਾ ਕੁਝ ਆਇਆ ਹੋਇਆ ਜੀ, ਸਾਰਾ ਕੁਝ ਤਿਆਰ ਹੈ ਜੀ।
ਇਹ ਕੰਟੇਨਰ ਜੇ ਬਾਈ ਸ਼ਿਪ ਰਾਹੀਂ ਜਾਊਗੀ?
ਹਾਂਜੀ,
ਲਓ ਜੀ, ਦੇਖ ਲਓ ਵੀ।
ਸ਼ਿਪ ਰਾਹੀਂ ਜਾਊਗੀ ਜੀ।
ਹੂੰ
ਤੁਸੀਂ ਆਲੇ ਦੁਆਲੇ ਦੇਖੋ ਜੀ, ਕੈਮਰਾਮੈਨ ਨੂੰ ਕਹੋ ਜੀ ਆਪਣਾ ਦੇਖਣ, ਟਰਾਲੀ ਨੂੰ
ਹੂੰ। ਹਾਂਜੀ।
ਸਾਰਿਆਂ ਦਿਖਾ ਦੇਣਾ ਜੀ, ਨੰਬਰ ਲਿਖੇ ਹੋਏ ਨੇ ਜਿਵੇਂ ਇਹਨਾਂ ਦਾ, ਇਹ ਸਮਾਨ ਇਹਨਾਂ ਨੇ ਤਿਆਰ ਕੀਤੀ ਹੈ, ਜਿਨ੍ਹਾਂ ਨੇ ਪੇਂਟ ਕੀਤਾ, ਸਾਰਿਆਂ ਦਾ ਰੰਗ ਦਿਖਾ ਦੇਣਾ, ਨੰਬਰ ਲਿਖਾ ਦੇਣਾ ਜੀ ਬਾਅਦ।
ਦਿਖਾਉਣ ਸਾਰੇ ਪਾਸੇ ਜੀ। ਆਹ ਪ੍ਰੋਪਰ ਨੰਬਰ ਲਿਖੇ ਹੋਏ ਨੇ ਸਾਰੇ ਪਾਸੇ ਜੀ। ਟਰਾਲੀ ਟਰਾਲੀ ਆਲੇ ਦੁਆਲੇ ਪੂਰਾ ਘੁਮਾਓ ਜੀ। ਕੋਈ।
ਆਹ ਦੇਖੋ, ਜਿਨ੍ਹਾਂ ਨੇ ਟਰਾਲੀ ਤਿਆਰ ਕਰੀ ਆ, ਜਿਹਨੇ ਟੇਪ ਆਰਟ ਦਾ ਕੰਮ ਕਰਿਆ ਹਨਾ, ਕੱਲੀ ਕੱਲੀ ਚੀਜ਼ ਬਾਈ ਉਹਨਾਂ ਨੇ ਸਾਰਿਆਂ ਦਾ ਨਾਮ ਮੈਂਸ਼ਨ ਕਰਿਆ ਹੋਇਆ, ਉਰੇ ਦਿਖਾਇਆ ਹੋਇਆ।
ਪਿੰਡ ਸਾਹਿਬ ਉਹਨਾਂ ਨੂੰ।
ਉੱਧਰ ਵੀ ਹੈ।
ਤੇ ਆਹ ਦੇਖੋ, ਜਿਵੇਂ ਪੁਰਾਣੇ ਆਪਣੇ ਬਾਬੇ ਉਹਨੀ ਹਲ ਜੋੜਦੇ ਹੁੰਦੇ ਸੀ ਹਨਾ, ਪੂਰਾ ਉਹ ਜਿਹਾ ਪੂਰਾ ਕਨਸੈਪਟ ਬਣਾਇਆ ਹੋਇਆ, ਬਲਦ ਜੋੜ ਕੇ ਹਲ ਚਲਾਉਣਾ ਹਨਾ, ਸਾਰਾ ਕੁਝ। ਢਿੱਲੋਂ ਫਾਰਮ ਫਾਰਮ ਵਾਲੇ ਬਾਈ ਉਹਨਾਂ ਨੇ ਹਨਾ ਸਾਰਾ ਬਹੁਤ ਵਧੀਆ ਬਣਾਇਆ ਹੋਇਆ।
ਸਤਿ ਸ਼੍ਰੀ ਅਕਾਲ ਵੀਰ ਜੀ। ਵੀਰ ਜੀ, ਬਾਕੀ ਇਹ ਸੀਗਾ ਵੀ ਸਾਰੇ ਭਰਾਵਾਂ ਨੇ ਰਲ ਮਿਲ ਕੇ ਕਰਿਆ, ਇਹਦੇ 'ਚ ਕੋਈ ਨਹੀਂ ਸੀ ਵੀ ਆਪਾਂ ਤਿਆਰ ਕਰਨਾ ਕਿਵੇਂ ਕਰਨਾ। ਸਭ ਨੇ ਇੱਕ ਦੂਜੇ ਨਾਲ ਪਿਆਰ ਨਾਲ ਜਿੱਥੋਂ ਜਿਹੜੀ ਚੀਜ਼ ਮਿਲੀ ਇੱਕ ਦੂਜੇ ਨਾਲ ਸਾਰੇ ਜੁੜ ਕੇ ਲਾਈ ਹੈ ਜੀ। ਕਿਸੇ ਨੇ ਇਹ ਨਹੀਂ ਕਿਹਾ ਵੀ ਤੂੰ ਐਂ ਕਰ ਲੋ, ਜੋ ਸਲਾਹ ਦਿੰਦੇ ਸੀਗੇ, ਜਿਵੇਂ ਕੋਈ ਕਹਿੰਦਾ ਸੀ ਵੀਰ ਭਾਈ ਉਵੇਂ ਹੀ ਹੋਇਆ।
ਹਾਂ ਹਾਂ, ਜਾਣੀ ਕਿ ਕਹਿਣ ਦਾ ਲਵਾਇਆ ਕਿ ਕਿਤੇ ਹੱਥ ਨਹੀਂ ਘੁੱਟਿਆ ਹੈਗਾ
ਸਭ ਨੇ ਲੱਭ ਲੱਭ ਕੇ
ਨਹੀਂ
ਨਾ ਜੀ ਨਾ,
ਹਨਾ ਕਿ।
ਜੀ ਨਹੀਂ,
ਜਿਹਨੂੰ ਜਿਹੜੀ ਚੀਜ਼ ਠੀਕ ਲੱਗੀ ਉਹਨੇ ਆਪਣੀ ਚੀਜ਼ ਆਪ ਕਰਾਈ ਹੈ ਜੀ।
ਅੱਛਾ ਜੀ, ਜਿਵੇਂ ਕਹਿ ਲਓ ਸਟicker ਵਾਲੇ ਨੇ ਕਿਹਾ ਕਿ ਇੱਥੇ ਆਹ ਸਟicker ਸੋਹਣਾ ਲੱਗਦਾ ਇਹ ਲਾਉਣਾ, ਜਾਂ ਹਨਾ ਮਿਸਤਰੀ ਨੇ ਕਹਿਤਾ ਕਿ ਇੱਥੇ ਆਹ ਵੀ ਚੀਜ਼ ਸੋਹਣੀ ਲੱਗਣੀ ਚਾਹੀਦੀ ਆ, ਉਹ ਹਿਸਾਬ ਨਾਲ।
ਹਾਂ ਜੀ ਹਾਂ, ਹਾਂ ਹਾਂ ਜੀ ਹਾਂ ਜੀ ਜੀ ਜੀ। ਬਾਕੀ ਸਾਡੇ ਪੇਂਟਰ ਸਾਹਿਬ ਨੇ, ਉਹਨਾਂ ਨੇ ਰੰਗ ਦੀ ਤਸੱਲੀ ਕਰਾਈ ਪਈ ਹੈ ਜੀ ਸਾਰੀ। ਦੇਖੋ ਤੁਸੀਂ ਨਿਗਾਹ ਮਾਰ ਕੇ ਟਰੈਕਟਰ ਦਾ ਦੇਖੋ ਪੇਂਟ।
ਹੂੰ ਬਈ ਰੰਗ ਦਾ ਕਿਵੇਂ ਤੂੰ ਇੱਥੇ ਹੋਰ ਲਾਲ ਪੀਲਾ ਵੀ ਕਰਿਆ ਜਾ ਸਕਦਾ ਸੀ, ਆਹੀ ਰੰਗ ਕਿਉਂ ਤੁਸੀਂ ਕਰਿਆ ਖਾਕੀ?
ਚਲੋ ਸਿੰਪਲ ਹੈ ਜੀ, ਸਦਾ ਬਹਾਰ ਹੈ ਜੀ।
ਇਹ ਸਿੰਪਲ ਹੈ ਜੀ, ਵਧੀਆ ਰੰਗ ਹੈ ਜੀ, ਕਲਰ ਬੜਾ ਜੋ ਹੈ ਫਿਰ ਅੱਖਾਂ ਨੂੰ ਪੈਂਦਾ ਜੀ।
ਹਾਂਜੀ, ਯਾਨੀ ਕਿ ਫੇਡ ਫੂਡ ਨਹੀਂ ਕਰਦਾ ਇਹ ਰੰਗ।
ਨਹੀਂ ਨਹੀਂ, ਰੰਗ
ਨਹੀਂ ਜੀ ਨਹੀਂ ਨਹੀਂ ਨਹੀਂ, ਕੋਈ ਫੇਡ
ਹਾਂ,
ਆਪਾਂ ਨੇ ਵਧੀਆ ਕੰਪਨੀ ਦਾ ਲਾਇਆ ਜੀ,
ਨਹੀਂ, ਇਹਨੇ ਕੋਈ ਉਤਰਨਾ ਨਹੀਂ ਰੰਗ ਨੇ ਜੀ।
ਅੱਛਾ ਜੀ।
ਬ੍ਰਾਂਡ ਦਾ ਕਲਰ ਹੈ ਜੀ, ਕੋਈ ਇੱਦਾਂ ਦਾ ਮਾੜੀ ਤਾਂ ਚੀਜ਼ ਤਾਂ ਹੈ ਨਹੀਂ।
ਹੂੰ
ਬਾਕੀ ਟਰੈਕਟਰ ਦਾ ਦੇਖੋ ਤੁਸੀਂ ਦਾਣੇਦਾਰ, ਜਿਵੇਂ ਗੱਡੀਆਂ ਦਾ ਰੰਗ ਹੁੰਦਾ ਤਾਂ ਵਧੀਆ ਟੂਕੇ ਪੇਂਟ ਹੈ ਜੀ। ਸ਼ੋਅ ਦੇ ਵਿੱਚ ਦੇਖੋ ਨੇੜੇ ਲਾ ਕੇ ਕੈਮਰਾ ਦੇਖੋ,
ਮਟੈਲਿਕ ਰੰਗ ਹੈ ਜੀ।
ਦੇਖੋ ਜੀ ਬਾਈ ਕਿਹੜਾ।
ਟਰੈਕਟਰ ਦੇਖੋ ਜੀ, ਇਹ ਮਟੈਲਿਕ ਰੰਗ ਹੈ ਇਹਨੂੰ ਜੀ।
ਹੂੰ
ਕੋਈ ਆਮ ਜੋ ਹੈ, ਆਮ ਕੋਈ ਇਹਦੇ ਵਿੱਚ ਰੰਗ ਨਹੀਂ ਹੈਗਾ ਜੀ।
ਪੇਂਟਰ ਸਾਹਿਬ ਨੇ ਪੂਰਾ ਟਾਈਮ ਲਾ ਕੇ ਜਣੀ ਕਰੀ ਹੈ ਜੀ ਚੀਜ਼,
ਕਾਰ ਤੋਂ ਵੀ ਜਿਸ ਤੋਂ
ਜੋ ਵੀ ਹੈ ਟਾਈਮ ਖਾਦਾ ਤਾਂ ਚੀਜ਼ ਬਣੀ ਹੈ ਜੀ।
ਹਾਂ, ਜਾਣੀ ਕਿ ਐ ਕਹਿ ਲਓ ਨਾ
ਹਾਂ ਨਹੀਂ ਜੀ ਨਹੀਂ, ਬਿਲਕੁਲ ਨਾ ਜੀ ਨਾ,
ਨਾ ਸਮੇਂ ਦਾ ਸੰਕੋਚ ਕਰਿਆ, ਨਾ ਰੁਪਈਏ ਦਾ ਸੰਕੋਚ ਕਰਿਆ।
ਰੁਪਈਏ ਦਾ ਜੀ, ਬਿਲਕੁਲ ਜੀ ਬਿਲਕੁਲ।
ਤਾਂ ਹੀ ਚੀਜ਼ ਬਣੀ ਹੈ ਜੀ,
ਹਾਂ, ਜਾਣੀ ਕਿ ਰੀਝ ਲਾ ਕੇ ਦਿਲੋਂ ਬਣਾਈ ਹੋਈ ਆ,
ਤੁਹਾਡੇ ਸਾਹਮਣੇ ਚੀਜ਼ ਖੜੀ ਹੈ, ਤੁਸੀਂ ਦੇਖੋ ਜੀ।
ਰੀਝ ਲਾ ਕੇ।
ਜਿੰਨੇ ਤੁਹਾਡੇ ਦਸ ਬਾਰਾਂ ਮੈਂਬਰ ਸੀ ਸਾਰਿਆਂ ਨੇ।
ਹਾਂਜੀ ਹਾਂਜੀ, ਸਾਰੇ ਭਰਾਵਾਂ ਨੇ ਜੀ, ਕੋਈ ਹੈ ਨਹੀਂ।
ਹੂੰ
ਇਲੈਕਟ੍ਰੀਸ਼ਨ ਦਾ ਕੰਮ ਵਿਨੋਦ ਆ ਵੀਰ, ਇੱਥੇ ਆਪਣੇ ਨਾਲ ਹੀ ਭਰਾ ਆ, ਉਹ ਅੱਜ ਗਿਆ ਹੋਇਆ, ਨਹੀਂ ਤਾਂ ਆਉਣਾ ਸੀ ਉਹਨੇ।
ਅੱਛਾ ਜੀ।
ਹਾਂ ਜੀ ਹਾਂ।
ਸੀਟ ਕਵਰ ਉਹਨੇ ਦੀਪ ਆਟੋ ਸਮਾਈਲ।